ਕਿ ਸਾਡੇ ਵਿਚਕਾਰ ਜਿਸ ਗੱਭਰੂ ਦੀ ਇਹ ਗੱਲ ਥੋੜ੍ਹਾ ਹੀ ਸਮਾਂ ਪਹਿਲਾਂ ਕਰਕੇ ਹਟਿਆ, ਜਿੱਥੋਂ ਮੈਂ ਸਟਾਰਟਿੰਗ ਕੀਤੀ ਹੈ, ਇੱਕ ਖਿਡਾਰੀ ਇੰਗਲੈਂਡ ਦੇ ਗੁਰੂ ਘਰ ਦੇ ਪ੍ਰਧਾਨ ਵੀ ਬਣੇ, ਵੱਡੇ ਖਿਡਾਰੀ, ਉਹਨਾਂ ਦਾ ਪਿੰਡ ਤਾਂ ਸੀਗਾ ਮਾਲਪੁਰ ਦੇ ਲਾਗੇ ਸਰਾਲਾ, ਪਰ ਉਹ ਕੰਗ ਜਗੀਰ ਫਿਲੌਰ ਦੇ ਲਾਗੇ, ਅੱਪਰੇ ਦੇ ਲਾਗੇ, ਤੇਂਗ ਅੱਟੀ ਦੇ ਗੁਰਾਇਆਂ ਦੇ ਲਾਗੇ ਪਿੰਡ, ਆਪਣੀ ਭੂਆ ਦੇ ਪਿੰਡ ਚਲੇ ਗਏ ਤੇ ਉਹਨੂੰ ਜਿਹੜਾ ਬਲਵੀਰ ਬੀਰੀ ਕੰਗਾਂ ਵਾਲਾ ਹੀ ਆਖਿਆ ਗਿਆ। ਜਿੱਥੋਂ ਤੱਕ ਮੈਂ ਹਿਸਟਰੀ ਫਰੋਲੀ ਹੈ, ਅੱਜ ਦੁਨੀਆ ਦਾ 1991 ਦੇ ਵਿੱਚ ਸਭ ਤੋਂ ਪਹਿਲਾ ਕੈਨੇਡਾ ਕੱਪ ਦਾ ਜਿਹੜਾ ਹੈ ਉੱਤਮ ਜਾਫੀ ਬਣਿਆ ਸਿੱਧਵਾਂ ਸਾਹਿਬ। ਅੱਜ ਮੈਂ ਤੁਹਾਨੂੰ ਅਠੌਲਾ ਸਾਹਿਬ ਵੱਧ ਕਹੂੰਗਾ ਕਿਉਂਕਿ ਪਿੰਡ ਤਾਂ ਉਹਨਾਂ ਦਾ ਅਠੌਲਾ ਹੀ ਆ। ਭਿੰਦਾ ਕਹਿੰਦਾ ਸਾਡੇ ਚਾਚਾ ਜੀ ਸਾਡੇ ਪਰਿਵਾਰ ਚੋਂ ਭੂਆ ਦੇ ਪਿੰਡ ਚਲੇ ਗਏ ਤੇ ਸਿੱਧਵਾਂ ਵਾਲਾ ਨੇਕੀ ਬਣ ਗਿਆ। ਖੜ੍ਹੇ ਹੋਏ ਜੀ, ਜਰਾ ਦੋ ਕਦਮ ਆਇਓ। 1991 ਦਾ ਹੈ, ਤਾੜੀਆਂ ਮਾਰ ਦਿਓ। ਨਾਲ ਹੀ 2001 ਦੇ ਵਿੱਚ ਜਦੋਂ ਗੁਰਲਾਲ ਘਨੌਰ ਬੈਸਟ ਰੇਡਰ ਬਣਿਆ ਤੇ ਸਿੱਧਵਾਂ ਵਾਲਾ ਵੀਰ ਆ ਜਿਹੜਾ ਬੈਸਟ ਸਟਾਪਰ ਬਣਿਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਖੜ੍ਹੇ ਹੋਣਗੇ। ਲਓ ਦੇਖੋ, ਸਟਾਰ ਆਏ, ਸੁਪਰਸਟਾਰ ਆਏ ਹੈ, ਵਰਲਡ ਕੱਪ ਦੇ ਜੇਤੂ ਆ ਸੁਮਿੱਤਰ ਸਿੰਘ ਜੀ ਸਾਡੀ ਕਬੱਡੀ ਦਾ ਹੀਰਾ ਹੈ, ਬੜੇ ਸਾਲਾਂ ਬਾਅਦ ਮਿਲਿਆ ਹੈ। ਇਹਦੀ ਵੀ ਕਬੱਡੀ ਨੂੰ ਬਹੁਤ ਵੱਡੀ ਦੇਣ ਹੈ, ਪੰਜਾਬ ਪੁਲਿਸ ਦੇ ਅਫਸਰ ਨੇ। ਲਓ ਮੈਚ ਸ਼ੁਰੂ ਹੋਣ ਜਾ ਰਿਹਾ ਹੈ, ਦੋਨੋਂ ਟੀਮਾਂ। ਰੇਡ ਕਿਹਦੀ ਹੈ ਚਾਚਾ ਜੀ ਦੱਸਿਓ, ਟਾਸ ਹੋ ਗਈ ਹੈ। ਮੇਜਰ ਸਿੰਘ, ਅੱਜ ਆਪਾਂ ਇੱਕ ਰਸਮ ਪਾਉਣੀ ਹੈ ਕਿ ਦੋਨੋਂ ਟੀਮਾਂ ਦੇ ਖਿਡਾਰੀ ਫੁੱਟਬਾਲ ਉੱਪਰ ਹੰਧਿਆਂ ਵਿੱਚ ਹੱਥ ਮਿਲਾਉਣਗੇ, ਉਧਰੋਂ ਵੀ ਇੱਕ ਖਿਡਾਰੀ ਤੇ ਸਟਾਰਟਿੰਗ ਹੋ ਗਿਆ, ਹੋ ਗਿਆ, ਠੀਕ ਹੈ ਵੀ। ਲਓ ਜੀ, ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਮੈਂ ਕੀਤੀ ਸੀ ਨਾ ਗੱਲ ਕਿ ਚੱਲ ਨੀ ਦਲੀਪੋ ਮੇਲਾ ਲੱਗਿਆ ਛਪਾਰ ਦਾ, ਮਿੰਨੀ ਵਾਲਾ ਦੇਖ ਤੈਨੂੰ ਵਾਜਾ ਪਿਆ ਮਾਰਦਾ ਹੈ। ਛਪਾਰ ਦੀ ਗੱਲ ਕੀਤੀ ਸੀ, ਆਹ ਜਗਦੀਪ ਸਿੰਘ ਸੇਖੋਂ ਹੈ। ਸੇਖੋਂ ਆ ਬਈ ਜਰਾ ਚੱਲ ਕੇ ਇੱਧਰਲੇ ਪਾਸੇ ਨੂੰ ਤੁੰਨੇ ਆਇਆ, ਇਹਨੂੰ 59 ਚੋਟ ਕਹਿੰਦੇ ਆ। ਇਹਦੇ ਪਿੰਡ ਦੀ ਮੈਂ ਗੱਲ ਕੀਤੀ ਸੀ, ਮੰਡੀ ਅਹਿਮਦਗੜ੍ਹ ਦਾ ਏਰੀਆ ਹੈ, 59 ਚੋਟ ਕਹਿੰਦੇ ਆ। ਨੌਜਵਾਨ ਸੇਖੋਂ ਪਰਿਵਾਰ ਦਾ, ਇੰਦਰਜੀਤ ਛਿੰਦਰੀ ਫੁੱਲਾਂ ਵਾਲੀ, ਇਹ ਵੀ ਸੇਖੋਂ ਪਰਿਵਾਰ ਦੇ। ਲਓ ਅੱਜ ਮੈਚ ਬਹੁਤ ਤਕੜਾ ਮੈਚ ਹੋਣਾ ਹੈ। ਇੱਧਰਲੇ ਪਾਸੇ ਅਲੀ ਵੀ ਇਬਨ ਵਾਲਾ ਮੈਂ ਹੁਣੇ ਹੁਣੇ ਦੇਖਿਆ, ਕਿੱਧਰਲੇ ਪਾਸੇ ਹੈ ਅਲੀ ਇਬਨ? ਲਓ ਉਹ ਵੀ ਸਾਡੇ ਵਿਚਕਾਰ ਪੁੱਜ ਗਿਆ। ਉਧਰ ਸਿੰਘ ਸੂਮੇ, ਆਹ ਦੇਖੋ ਕੁਲਦੀਪ ਸ਼ਿਕਾਰ ਮਾਛੀਆਂ ਵਾਲਾ ਆਪਣੇ ਸਾਥੀਆਂ ਨਾਲ ਪੂਰੀ ਤਿਆਰੀ ਕਰੀ ਬੈਠਾ ਹੈ। ਲੈ ਵੀ ਸੁਖਰਾਜ, ਨਵੇਂ ਯੁੱਗ ਦਾ ਨਵਾਂ ਬੁਲਾਰਾ ਔਰ ਸਟਾਰ ਬੁਲਾਰਾ ਹੈ, ਕਰ ਸ਼ੁਰੂਆਤ।